आया हुआ है। मैं तो अभी लाइक सब्सक्राइब भी होता हूँ।
ਲਾਈਕ ਨਹੀਂ ਹੋਣਾ।
करना होगा।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ ਆਪਾਂ, ਵਰਮੀਕੰਪੋਸਟ ਤੇ ਬਣਾ ਰਹੇ ਹਾਂ। ਵਰਮੀਕੰਪੋਸਟ ਇੱਕ ਖਾਦ ਨੂੰ ਕਿਹਾ ਜਾਂਦਾ, ਜਿਹੜਾ ਗੰਡੋਇਆਂ ਤੋਂ ਤਿਆਰ ਕੀਤੀ ਜਾਂਦੀ ਹੈ। ਉਹਦੇ ਬਾਰੇ ਦਿਖਾਉਂਦੇ ਹਾਂ ਆਪਾਂ। ਇਹ ਆਪਣਾ ਮੰਨ ਲਓ ਵੀ ਆਪਣੀ ਯੂਨਿਟ 'ਤੇ ਹੀ ਆਪਾਂ ਅੱਜ ਉਹਦਾ ਜਿਹੜਾ ਪ੍ਰੋਸੀਜਰ ਕਰ ਰਹੇ ਹਾਂ ਨਾ, ਵੀ ਉਹ ਗੋਹਾ ਪਾ ਰਹੇ ਹਾਂ ਉਹਦੇ ਬੈੱਡਾਂ 'ਚ, ਉਹ ਦਿਖਾਵਾਂਗੇ ਤੁਹਾਨੂੰ ਕਿੱਦਾਂ ਕਿੱਦਾਂ ਚੱਲਦਾ। ਆਓ ਦਿਖਾਉਂਦੇ ਹਾਂ। ਦੋਸਤੋ, ਆਹ ਦੇਖੋ, ਆਪਾਂ ਜਿਹੜਾ ਮੰਨ ਲਓ ਵੀ ਗੋਹਾ ਇਹਦੇ ਬੈੱਡਾਂ 'ਤੇ ਪਾ ਰਹੇ ਹਾਂ। ਇਹ ਇੱਦਾਂ ਆਪਾਂ ਨੇ ਇੱਕ ਬੈੱਡ ਦੇ ਰੂਪ 'ਚ ਪਾਉਣਾ ਇਹ। ਮੰਨ ਲਓ ਵੀ ਗੋਹੇ ਨੂੰ ਇੱਕ ਸਿੱਧੀ ਉਹ 'ਚ ਪਾਉਣਾ ਆਪਾਂ ਨੇ। ਮੰਨ ਲਓ ਵੀ ਇਹ ਆਪਣਾ ਬੈੱਡ ਹੁੰਦਾ ਤਕਰੀਬਨ 30 ਫੁੱਟ ਇਹ ਹੁੰਦਾ, ਚੌੜਾ ਹੁੰਦਾ ਇਹ, ਲੰਬਾਈ 30 ਫੁੱਟ ਹੈ, ਚੌੜਾ ਹੈਗਾ ਇਹ ਮੰਨ ਲਓ ਵੀ 9 ਫੁੱਟ। ਇਹਤੇ ਐਂ ਆਪਾਂ ਪਾ ਰਹੇ ਹਾਂ। ਇਹਦੇ ਵਿੱਚ ਪਹਿਲਾਂ ਵੀ ਆਪਣਾ ਮੰਨ ਲਓ ਵੀ ਗੰਡੋਏ ਛੱਡੇ ਹੋਏ ਤੇ ਜਿਹੜੇ ਉਹ ਪਹਿਲਾਂ ਖਾਦ ਤਿਆਰ ਹੋ ਚੁੱਕੀ ਹੈ, ਉਹ ਖਾਦ ਦੇ ਬਾਰੇ ਵੀ ਦਿਖਾਵਾਂਗੇ ਆਪਾਂ। ਉਹ ਹੁਣ ਨਵੇਂ ਸਿਰਿਓਂ ਇਹ ਖਾਦ ਪਾ ਰਹੇ ਹਾਂ। ਜਿਹੜੀ ਉਹ ਚੱਕੀ ਹੋਈ ਆ ਖਾਦ ਆ, ਨਾਲ ਦੇ ਬੈੱਡਾਂ 'ਚ ਦੇਖੋ, ਇਹਨਾਂ 'ਚੋਂ ਚੱਕੀ ਹੋਈ ਆ ਇਹ। ਤੇ ਥੋੜ੍ਹੀ ਥੋੜ੍ਹੀ ਛੱਡਤੀ ਆਪਾਂ ਨੇ ਵੀ ਥੱਲੇ ਇਹ ਵੀ ਜਿਹੜੇ ਗੰਡੋਏ ਨੇ ਉਹ ਵਿੱਚ ਰਹਿਣ, ਬਾਕੀ ਦੀ ਉੱਪਰ ਉੱਪਰੋਂ ਚੱਕੀ ਗਈ ਇਹ। ਲਓ ਜੀ, ਫੇਰ ਕਰਿਓ ਟਿੱਲੂ ਨਾਲ ਗੱਲਬਾਤ।
जितने भी ये भी चैनल के माध्यम से देख रहा वीडियो, सबका सत श्री अकाल। मैं तो एक ਆਹੀ ਗੱਲ जो कहना चाह रहा हूँ कि आप सब कमेंट, लाइक, शेयर बहुत कम करते हो हैं, क्योंकि पता तो लगे कि कितना आदमी हमारा, कितना आदमी ये चैनल से देख रहा है, कितना व्यक्ति देख रहा है। इसमें गिनती नहीं हो रहा है, क्योंकि लाइक सब्सक्राइब बहुत कम मिल रहा है। कम से कम तो आना चाहिए, 100 से प्लस तो होना चाहिए, 100 से प्लस हो नहीं रहा है। ये बहुत मेहनत हम सब करते हैं, कम से कम तो लाइक सब्सक्राइब आना चाहिए।
ਦੋਸਤੋ, ਟਿੱਲੂ ਦਾ ਕਹਿਣਾ ਇਹ ਹੈ ਵੀ ਥੋੜ੍ਹੇ ਜਿਹੇ ਲਾਈਕ ਵੀ ਘੱਟ ਹੋ ਰਹੇ ਨੇ, ਬਾਕੀ ਵਿਊ ਵੀ ਘੱਟ ਆ ਰਹੇ ਨੇ। ਸਬਸਕ੍ਰਾਈਬ ਵੀ ਆਪਣੇ ਦੋਸਤਾਂ ਨੂੰ ਕਹਿ ਕੇ ਕਰਵਾਓ ਤੇ ਕਰੋ ਵੀ।
ਅਸੀਂ ਇੰਨਾ ਮਿਹਨਤ
ਬਹੁਤ ਮਿਹਨਤ ਕਰਦੇ ਆ ਕਹਿੰਦਾ ਵੀ ਮੰਨ ਲਓ ਵੀ ਇਹ ਵੀਡੀਓ ਬਣਾਉਣ ਵਾਸਤੇ, ਇਸ ਕਰਕੇ ਤੁਹਾਨੂੰ ਇਹ ਬੇਨਤੀ ਉਹ ਕਰ ਰਿਹਾ ਹੈ ਤੇ ਲਾਈਕ ਤੇ ਸਬਸਕ੍ਰਾਈਬ।
तभी तो पता लगेगा हमारे साथ में इतना जुड़ा हुआ है व्यक्ति, हमारा वीडियो के इतने जगह इतने व्यक्ति देख रहा है, ऐसे नहीं पता लगता है। तो हमारे सबके वीडियो बनाने से कोई मकसद नहीं है। मकसद यही है कि सभी आदमियों के पास में जानकारी होना चाहिए। बाकी अपने जितने भी है दोस्त मित्र, वो भी तो पता तो लगे कि हाँ, इतना है हमारे पास में।
ਜਿਹੜੇ ਉਹ ਬੈੱਡਾਂ 'ਚ ਆਪਣੇ ਖਾਲੀ ਕਰਿਆ ਨਾ, ਉਹਦੇ ਵਿੱਚੋਂ ਜੋ ਵੀ ਮਟੀਰੀਅਲ ਆਪਾਂ ਨੇ ਚੱਕਿਆ, ਉਹ ਮਟੀਰੀਅਲ ਆ ਸਾਹਮਣੇ ਆਪਣਾ ਇਕੱਠਾ ਕਰਿਆ ਹੋਇਆ। ਇਹ ਸ਼ੁੱਧ ਵਰਮੀਕੰਪੋਸਟ ਬਣ ਗਈ। ਇਸ ਵਾਰ ਤਾਂ ਆਪਣਾ ਟਾਈਮ ਵੀ ਥੋੜ੍ਹਾ ਜਿਹਾ ਲੰਬਾ, 6 ਮਹੀਨੇ ਤੋਂ ਉੱਪਰ ਹੀ ਲੰਘ ਗਿਆ। ਇਹ ਪੂਰੀ ਸ਼ੁੱਧ ਆ ਇਹ, ਮੰਨ ਲਓ ਵੀ ਪੂਰੀ ਇਹਨੂੰ ਟਾਈਮ ਵੀ ਪੂਰਾ ਮਿਲ ਗਿਆ। ਪੂਰਾ ਗੰਡੋਇਆਂ ਨੇ ਆਪਣਾ ਪੂਰਾ ਖਾ ਚੁੱਕੇ ਨੇ, ਮੰਨ ਲਓ ਜਿੰਨਾ ਕਿ ਇਹ ਕੰਪੋਸਟ ਤਿਆਰ ਕਰਨੀ ਤੀ। ਇਹ ਤੋਂ ਬਾਅਦ ਹੁਣ ਆਪਾਂ ਆਹ ਦੁਬਾਰਾ ਜਿਹੜਾ ਪਾਉਂਦੇ ਹਾਂ, ਉਹ ਸਾਹਮਣੇ ਗੋਹਾ ਇੱਥੋਂ ਪਾ ਰਹੇ ਹਾਂ, ਗੋਬਰ ਇਹੀ ਚੱਕ ਚੱਕ ਕੇ ਉੱਧਰ ਸਾਹਮਣੇ ਇਹਦੇ ਵਿੱਚ ਪਾ ਰਹੇ ਹਾਂ। ਇਹਨੂੰ ਮੰਨ ਲਓ ਵੀ ਇਹ ਦੋ ਬੈੱਡਾਂ ਦਾ ਆਪਾਂ ਨੇ ਇੱਕੇ ਬੈੱਡ ਕਰ ਲਿਆ ਇਹ ਵਿਚਾਲੇ ਪਾ ਕੇ, ਜਾਣੀ ਜਿੰਨੀ ਆਪਾਂ 30 ਕੁਆਂਟਲ ਦੇ ਕਰੀਬ ਇਹ 'ਚ ਖਾਦ ਪੈਂਦੀ ਹੁੰਦੀ ਆ, 30 ਫੁੱਟ ਤੇ ਲੰਬਾਈ ਤੇ 9 ਫੁੱਟ ਚੌੜਾਈ ਜਿਹੜੀ ਰੱਖੀ ਜਾਂਦੀ ਆ, ਉਹ ਉਹਦੇ ਵਿੱਚ 30 ਕੁਆਂਟਲ ਦੇ ਕਰੀਬ ਗੋਬਰ ਪੈ ਜਾਂਦਾ। ਇਸ ਕਰਕੇ ਆਪਾਂ ਨੇ ਇਹ ਸਾਹਮਣੇ ਜਿਹੜਾ ਗੋਬਰ ਪਾ ਰਹੇ ਹਾਂ, ਇਹਦੇ ਵਿੱਚ ਜਿਹੜੀਆਂ ਆਪਾਂ ਵਿਚਾਲੇ ਇੱਕ ਇੱਟਾਂ ਟਾਈਪ ਜਿਹੀ ਬਣਾ ਕੇ ਆਪਣੀ ਅੱਡ ਅੱਡ ਦੋ ਬੈੱਡ ਕਰ ਲੈਂਦੇ ਹਾਂ, ਉਹ ਨਹੀਂ ਕਰਿਆ ਵੀ ਇਹਦੇ ਵਿੱਚ ਆਪਾਂ ਨੇ ਇਹ ਖੁੱਲ੍ਹਾ ਹੀ ਇੱਕ ਬੈੱਡ ਦੇ ਰੂਪ 'ਚ ਕਰ ਦੇਣਾ। ਇਹ ਮੰਨ ਲਓ ਵੀ ਜਿਹੜੀ ਖਾਦ ਪਊਗੀ, ਜਿਵੇਂ ਆਹ ਗੋਬਰ ਪਊਗਾ, ਉਹ ਦੋ ਬੈੱਡਾਂ ਵਾਲਾ ਹੀ ਪਊਗਾ 30 ਕੁਆਂਟਲ ਦੇ ਕਰੀਬ ਹੀ। ਇਹ ਸਾਹਮਣੇ ਇੱਥੋਂ ਉਹ ਕਰਦੇ ਆ। ਲਓ ਕਰਦੇ ਆ, ਆਪਣਾ ਤਿੱਲੂ ਪਵਾ ਰਿਹਾ, ਸਹਾਇਤਾ ਕਰ ਰਿਹਾ, ਤਿੱਲੂ ਨਾਲ ਗੱਲਬਾਤ ਕਰੋ। ਲੈ ਵੀ ਤਿੱਲੂ, ਬੁਲਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
सभी व्यक्ति की इस चैनल से देखने वाले के सबको सत श्री अकाल। हाँ, अभी तो फिलहाल आप दूसरा हम उठाए, कच्ची डाल रहे हैं। हाँ, पहले वाले हमने उठा के रख दिए हैं, जो बन गया था, हाँ, उसको हमने उठा के रख दिए हैं।
ਅੱਛਾ।
हाँ, अब ये नया ताज़ा अभी उसमें डाल रहे हैं। 2-2, 3-3 इंची छोड़ दिए हैं नीचे जी, जहाँ पर गंडोले हैं।
ਅੱਛਾ।
हाँ, नीचे वाले में गंडोले हैं, इसके लिए, उसी के लिए छोड़ दिए हैं। उसके ऊपर में ये डाल रहे हैं कच्चा माल, कच्चा गोबर।
ਅੱਛਾ, ਇਹ ਜਿਹੜਾ ਹੁਣ ਗੋਬਰ ਆਪਣਾ ਇਹ ਇਕੱਠਾ ਕਰਿਆ ਹੋਇਆ ਇਹ, ਵੀ ਇਹ ਕਿੰਨੇ ਕੁ ਦਿਨ ਪੁਰਾਣਾ ਹੋ ਗਿਆ ਤੇਰਾ ਇਹ?
ये हो गया, रख लो, एक महीना के लगभग में हो गया।
ਅੱਛਾ, ਇਕੱਠਾ ਕਰਿਆ ਹੋਇਆ ਸੀ ਜਿਹੜਾ?
हाँ, हाँ जी।
ਇੱਕ ਮਹੀਨਾ ਹੋ ਗਿਆ ਇਹਨੂੰ।
हाँ जी।
ਇਹ ਮੰਨ ਲਓ ਵੀ ਹੁਣ ਪਾਉਣ ਦੇ ਕਾਬਲ ਹੋ ਗਿਆ ਇਹ।
हाँ जी, हाँ। इससे फिर गैस होता है ना। हाँ, गैस भी निकलना चाहिए बाहर।
ਠੀਕ ਹੈ।
गैस भी निकालना चाहिए, इसमें पानी फिर लगेगा, फिर जल्दी गैस निकलेगा। नहीं तो फिर गैस निकलेगा, उसके बाद ही ये गंडोले का समझ लो, ये कह दिए।
ਖਾਣ ਦੇ ਕਾਬਲ ਹੋ ਜੂ। ਹਾਂ ਦੋਸਤੋ, ਇਹ ਜਿਹੜਾ ਮੰਨ ਲਓ ਵੀ ਆਪਾਂ ਗੋਬਰ ਇਕੱਠਾ ਕਰਦੇ ਆ ਨਾ, ਇਹ ਤਕਰੀਬਨ ਘੱਟੋ ਘੱਟ ਇੱਕ ਮਹੀਨਾ ਪੁਰਾਣਾ ਤਾਂ ਹੋਣਾ ਚਾਹੀਦਾ। ਇਹਦੇ ਵਿੱਚ ਜਿਹੜੀ ਗੈਸ ਬਣਦੀ ਹੈ, ਜਿਵੇਂ ਆਪਾਂ ਗੋਬਰ ਗੈਸ ਵਾਲਾ ਪਲਾਟ ਲਾਉਂਦੇ ਆ ਨਾ, ਇੱਦਾਂ ਦੀ ਜਿਹੜੀ ਇਹਦੇ ਵਿੱਚ ਵੀ ਗੈਸ ਉਹ ਬਣਦੀ ਹੈ, ਬਾਇਓ ਗੈਸ। ਉਹ ਗੈਸ ਨੂੰ ਆਪਾਂ ਮੰਨ ਲਓ ਵੀ ਇਹਦੇ ਵਿੱਚ ਪਾਣੀ ਪਾ ਕੇ ਠੰਡਾ ਕਰਕੇ ਫੇਰ ਉਹ ਕੱਢੀ ਜਾਂਦੀ ਹੈ। ਇਹ ਆਪਣਾ ਗੋਬਰ ਪੁਰਾਣਾ ਪਿਆ, ਇਹਦੇ ਕਰਕੇ ਹੁਣ ਆਪਾਂ ਜਦ ਦੂਏ ਪਾਸੇ ਦੂਜੀ ਸਾਈਡ 'ਤੇ ਉੱਧਰ ਪਾ ਰਹੇ ਹਾਂ ਜਿਹੜਾ, ਉਹਦੇ ਵਿੱਚ ਗੈਸ ਇਹ ਤਕਰੀਬਨ ਆਪਾਂ ਨੇ ਉੱਥੇ ਪਾਣੀ ਪਾਉਣਾ ਜਦੋਂ, ਉਹਦੇ ਨਾਲ ਇਹਦੇ ਵਿੱਚੋਂ ਗੈਸ ਸਾਰੀ ਨਿਕਲ ਜੂ। ਬਾਕੀ ਜਿਹੜੇ ਗੰਡੋਏ ਨੇ ਉਹ ਕੁਛ ਆਪਾਂ ਨੇ 2-2 ਇੰਚ ਥੱਲੇ ਛੱਡਤੀ ਤੀ ਉਹ ਖਾਦ ਦੇ ਰੂਪ 'ਚ, ਉਹਦੇ ਵਿੱਚ ਗੰਡੋਏ ਤੇ ਉਹ ਹੁਣ ਆਪਣੇ ਆਪ ਇਹਦੇ ਵਿੱਚ ਆ ਜਾਣੇ ਨੇ। ਇਹ ਇੱਦਾਂ ਪਹਿਲਾਂ ਵੀ ਗੋਹੇ ਦੇ ਵਿੱਚ ਨਾਲ ਹੁੰਦੀ, ਕੁਛ ਨੇੜੇ ਹੋਣ ਕਰਕੇ ਇਹਦੇ ਵਿੱਚ ਆ ਵੀ ਗਏ ਨੇ ਕੁਛ ਨਾ ਕੁਛ, ਕੁਛ ਨਾ ਕੁਛ ਉਹਦੇ ਵਿੱਚੋਂ ਉਹ ਚੜ੍ਹ ਜਾਣੇ ਨੇ। ਇਹ ਤਕਰੀਬਨ ਹੁਣ ਇਹ ਆਪਾਂ ਇਹ 'ਤੇ ਕਈ ਦਿਨ ਪਾਣੀ ਪਾਉਂਦੇ ਰਹਾਂਗੇ, ਇਹਦੇ ਨਾਲ ਜਿਹੜੀ ਮਾੜੀ ਮੋਟੀ ਗੈਸ ਹੋਊਗੀ ਉਹ ਵੀ ਨਿਕਲ ਜਾਣੀ ਹੈ। ਕਈ ਬੰਦੇ ਇਹ ਕਹਿੰਦੇ ਨੇ ਵੀ ਇਹ ਜਿਵੇਂ ਹੁਣ ਗੋਹਾ ਆਪਣਾ ਗਰਮੀ 'ਚ ਤਾਂ ਇਹਦੇ ਵਿੱਚ ਗੈਸ ਜ਼ਿਆਦਾ ਬਣਦੀ ਹੁੰਦੀ ਹੈ ਨਾ, ਇਸ ਕਰਕੇ ਗਰਮੀ 'ਚ ਢੇਰ ਦੇ ਉੱਪਰ ਆਪਾਂ ਨੇ ਪਾਣੀ ਪਾ ਕੇ ਉਹ ਗੈਸ ਕੱਢਣੀ ਹੁੰਦੀ ਹੈ ਇਹਦੇ ਵਿੱਚੋਂ। ਹੁਣ ਥੋੜ੍ਹਾ ਜਿਹਾ ਠੰਡ ਦਾ ਮੌਸਮ ਹੈ, ਇਹਦੇ ਕਰਕੇ ਗੈਸ ਦੀ ਸਮੈਲ ਵੀ, ਜਿਵੇਂ ਆਪਣੇ ਗੋਹੇ 'ਚੋਂ ਸਮੈਲ ਆਉਣ ਲੱਗ ਜਾਂਦੀ ਹੈ, ਉਹ ਵੀ ਹੁਣ ਖਤਮ ਹੋਈ ਹੋਈ ਹੈ। ਇਸ ਕਰਕੇ ਥੋੜ੍ਹਾ ਜਿਹਾ ਹੁਣ ਇਹਦੇ 'ਤੇ ਉੱਥੇ ਹੀ ਆਪਾਂ ਨੇ ਪਾਣੀ ਪਾ ਕੇ ਇਹਨੂੰ ਤਿਆਰ ਕਰ ਲੈਣਾ।
ਅੱਛਾ, ਇਹਦੇ ਵਿੱਚੋਂ ਹੁਣ ਸਮੈਲ ਜਿਹੀ ਤਾਂ ਨਹੀਂ ਆ ਰਹੀ?
नहीं, इसमें अभी फिलहाल तो स्मेल थोड़ा बहुत कम आ रहा है, क्योंकि एक महीना पहले के है।
ਅੱਛਾ ਜੀ, ਪੁਰਾਣਾ ਹੋ ਗਿਆ।
हाँ जी हाँ, इसमें स्मेल अभी फिलहाल बहुत कम है। जैसे ना ताज़ा होता फिर जब होता स्मेल इसमें।
ਠੀਕ। ਦੋਸਤੋ, ਜਿਹੜੀ ਇੱਕ ਇਹ ਆਪਾਂ ਖਾਦ ਪਾ ਰਹੇ ਹਾਂ, ਆਪਾਂ ਨਾਲ ਹੀ ਆਪਣੇ ਇੱਥੇ ਗੋਭੀ ਗਾਭੀ ਲਾਈ ਹੋਈ ਆ ਜਿਹੜੀ ਆਪਾਂ ਤੁਹਾਨੂੰ ਵੀਡੀਓ 'ਚ ਵੀ ਦਿਖਾਈ ਤੀ। ਇਹਦੇ ਵਿੱਚ ਆਪਾਂ ਇਸਤੇਮਾਲ ਕਰਦੇ ਹਾਂ, ਉਹ ਆਰਗੈਨਿਕ ਖੇਤ ਕਰਿਆ ਹੋਇਆ ਆਪਣਾ, ਉਹਦੇ ਵਿੱਚ ਪਾ ਰਹੇ ਹਾਂ ਆਪਾਂ ਇਹ। ਮੰਨ ਲਓ ਖਾਦ ਵੀ, ਬਾਕੀ ਸੇਲ ਵੀ ਕਰਦੇ ਹਾਂ। ਇਹ ਮੰਨ ਲਓ ਇਹਦੇ ਵਿੱਚੋਂ ਇੱਕ ਵਰਮੀ ਵਾਸ਼ ਨਿਕਲਦਾ, ਉਹ ਸਾਹਮਣੇ ਆਹ ਢੋਲ ਪਿਆ। ਇਹਦੇ ਰਾਹੀਂ ਆਪਾਂ ਇਹਦੇ ਵਿੱਚ ਗੰਡੋਏ ਛੱਡੇ ਹੋਏ ਨੇ, ਨਾਲ ਕੱਚੀ ਖਾਦ ਪਾ ਕੇ, ਜਾਣੀ ਗੰਡੋਇਆਂ ਨੂੰ ਥੋੜ੍ਹਾ ਥੋੜ੍ਹਾ ਪਾਣੀ ਦਿੱਤਾ ਜਾਂਦਾ, ਉਹ ਹੌਲੀ ਹੌਲੀ ਮੰਨ ਲਓ ਵੀ ਰਸ ਕੇ ਉਹ ਗੰਡੋਇਆਂ ਦੇ ਵਿੱਚ ਹੀ ਹੋ ਕੇ, ਵਿੱਚ ਉਹਨਾਂ ਦਾ ਮਲ ਮੂਤਰ ਵਿੱਚ ਪਾਣੀ ਰਲ ਕੇ ਜਾਣੀ ਉਹਦਾ ਫਿਰ ਵਰਮੀ ਵਾਸ਼ ਤਿਆਰ ਹੁੰਦਾ। ਇਹ ਉਹ ਸਾਹਮਣੇ ਉੱਥੇ ਜੀ ਕੱਢਿਆ ਜਾਂਦਾ, ਇਹਦੇ ਵਿੱਚ ਤਿਆਰ ਕਰਦੇ ਆ। ਆਹ ਖਾਦ ਪਈ ਆ ਆਪਣੀ ਸਾਰੀ ਉਹ। ਇਹ ਆਰਗੈਨਿਕ ਖੇਤਾਂ ਲਈ ਵਧੀਆ ਹੈ, ਇਸ ਕਰਕੇ ਇਹ ਆਪਾਂ ਨੇ ਇਹ ਆਪਣੀ ਯੂਨਿਟ ਇਹ ਲਾਈ ਹੋਈ ਆ ਵੀ ਆਰਗੈਨਿਕ ਆਪਾਂ ਨੇ ਸਬਜ਼ੀਆਂ ਸੁਬਜ਼ੀਆਂ ਹੋਰ ਕਣਕ ਵਗੈਰਾ ਤਿਆਰ ਕਰਨੀ ਹੈ। ਇਹ ਸਾਹਮਣੇ, ਉਹ ਸਾਹਮਣੇ ਵੀ ਆਪਣੇ ਹੋਰ ਬੈੱਡ ਲੱਗੇ ਹੋਏ ਨੇ, ਉਹਨਾਂ 'ਤੇ ਪੱਤਿਆਂ ਪੁੱਤਿਆਂ ਨਾਲ ਹੁਣ ਢਕੇ ਹੋਏ ਨੇ, ਇਸ ਕਰਕੇ ਉਹਨਾਂ ਦਿਖਦਾ ਨਹੀਂ ਆਪਾਂ ਨੂੰ, ਨਹੀਂ ਤਾਂ ਸ਼ੋਅ ਹੁੰਦੇ ਨੇ ਵੀ ਪਏ। ਹੁਣ ਉਹਨਾਂ 'ਤੇ ਮੰਨ ਲਓ ਵੀ ਆਪਣੇ ਆਹ ਜਿਹੜੇ ਦਰਖਤ ਸਾਗਬਾਨ ਲਾਇਆ ਹੋਇਆ, ਇਹਦੇ ਹੀ ਪੱਤੇ ਡਿੱਗ ਕੇ ਕੁਛ ਤਿਆਰ ਹੋ ਗਏ, ਕੁਛ ਪਹਿਲਾਂ ਪਰਾਲੀ ਪਰੂਲੀ ਪਾਈ ਹੋਈ ਤੀ। ਹਾਂਜੀ ਦੋਸਤੋ, ਕਿੱਦਾਂ ਦੀ ਲੱਗੀ ਵੀਡੀਓ ਸਾਡੀ ਇਹ ਕਮੈਂਟ ਕਰਕੇ ਦੱਸਿਓ ਜ਼ਰੂਰ। ਨਾਲ ਵੀਡੀਓ ਨੂੰ ਲਾਈਕ ਤੇ ਕਮੈਂਟ, ਸ਼ੇਅਰ, ਨਾਲ ਨਵੇਂ ਦੋਸਤ ਜਿਹੜੇ ਜੁੜੇ ਨੇ ਉਹ ਸਬਸਕ੍ਰਾਈਬ ਕਰਿਓ। ਬਾਕੀ ਦਿਖਾਉਂਦੇ ਆ ਕੋਈ ਅੱਗੇ ਵੀਡੀਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ।